ਇੱਕ ਤੁਹਾਨੂੰ ਅੰਦਰਲੀ ਗੱਲ ਦੱਸਦਾ, ਗਾਹਾਂ ਨਾ ਗੱਲ ਕਰਿਓ। ਉਹ ਤੁਸੀਂ ਗਾਹਾਂ ਕਰ ਦਿੰਦੇ ਹੋ ਯਾਰ ਤੁਸੀਂ। ਇਹ ਕੁਝ ਅਫਸਰ ਜਿਹੜੇ ਨੇ ਪੰਜਾਬ ਸਰਕਾਰ ਵੱਲੋਂ ਹੁੰਦੇ ਨੇ, ਕਿਉਂਕਿ ਉਹਨਾਂ ਨੂੰ ਪ੍ਰੋਟੋਕਾਲ ਮਿਲਿਆ ਹੋਇਆ ਹੈ ਸਿਕਿਉਰਿਟੀ ਦਾ। ਕੁਝ ਅਫਸਰ ਸੁਖਬੀਰ ਬਾਦਲ ਨਾਲ ਲੱਗੇ ਹੋਏ ਆ ਪੰਜਾਬ ਵਾਲੇ, ਉਹ ਮੈਨੂੰ ਦੱਸ ਦਿੰਦੇ ਆ। ਮੈਂ ਕਿਹਾ ਕਿਵੇਂ ਆ ਹਾਲਾਤ? ਕਹਿੰਦਾ ਦੋਨੇ ਜੀ ਰੋ ਕੇ ਸੌਂਦੇ ਨੇ ਵੀ ਆਹ ਕੀ ਭਾਣਾ ਵਰਤ ਗਿਆ। ਸੋ ਵੀਰੋ, ਇੱਕ ਇੱਕ ਤਰੀਕ ਨੂੰ ਬਿਜਲੀ ਦੇ ਬਿੱਲ ਜ਼ੀਰੋ ਦੇਖ ਜਿਓ। ਜਦੋਂ ਮੈਂ ਤੁਹਾਡੇ ਬਿਜਲੀ ਦੇ ਬਿੱਲ ਜ਼ੀਰੋ ਕਰਤੇ ਤਾਂ ਧੰਨਵਾਦ ਕਰਨ ਵਾਸਤੇ ਤੁਸੀਂ ਇਹਨਾਂ ਦੋਨੇ ਪਾਰਟੀਆਂ ਨੂੰ ਜ਼ੀਰੋ ਨਹੀਂ ਕਰ ਸਕਦੇ? ਕਹਿ ਦੋ ਫਿਰ ਕਰਤਾ ਕੰਮ। ਫਿਰ ਮੌੜ ਵਾਲਿਆਂ ਵੱਲੋਂ ਹਾਂ ਹੀ ਸਮਝਾਂ ਨਹੀਂ, ਥੋੜੀ ਤਾਂ ਹਾਂ ਹਾਂ ਹੀ ਹੁੰਦੀ ਹੈ ਫਿਰ।